ਇੱਕ ਨੰਬਰ ਗਿਣਨਾ ਜਿਹਦਾ ਦੇਸ਼ਲਾ ਕਾ ਦੇਸ਼ਲਾ ਕਾ ਆ ਗਿਆ ਆ ਗਿਆ ਆ ਗਿਆ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੈਣ ਡਰ ਲੱਗਣਿਆ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੀ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਤੂੰ ਕੀ ਕੰਡਿਆ ਓਏ ਹੈ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰਾ ਪਲ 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 ਬਲ ਪਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਆ ਮੀਓ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਵਗੀ ਮੌਲ ਹੈ ਓਏ ਨਕਸ਼ੇ ਵਾਲੀ ਗੰਧ ਦੇ ਪਣੀ ਜਾਣਗੇ ਨਕਸ਼ੇ ਵਾਲੀ ਦੇ ਓ ਮੈਗਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਾਣੀ ਓਏ ਬਿੱਡੂ ਵਿਛੇ ਜਾ ਪੱਛਾ ਟੇਕ ਬਾਬੇ ਦੇ ਵਿਆਹ ਪਰਸ਼ਾਦ ਮੜੇ ਜਾ ਪਰਸ਼ਾਦ ਲਿਆ ਮੱਥਾ ਟੇਕੀਏ ਲੈ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪੈਰੋ ਦੇ ਹੋਵੇ ਇਹ ਤਾਂ ਆਟ ਉੜ ਜਣੀ ਓਏ ਇਹ ਦੀਵਾਰ ਉੜ ਮਸਾ ਟੇਕਾ ਮਸਾ ਟੇਕਾ ਮਸਾ ਟੇਕਾ ਬਾਬੇ ਦੇ ਇਹ ਕੱਪੀਕਾ ਨਾ ਪਾਣੀ ਜਾਏਗਾ ਨਾ ਤੇ ਲਗ